ਅੱਜ ਵਪਾਰ ਮੰਡਲ ਸਾਦਿਕ ਵੱਲੋਂ ਇੱਕ ਅਹਿਮ ਮੀਟਿੰਗ ਬੁਲਾਈ ਗਈ, ਜਿਸ ਵਿੱਚ ਮੰਡਲ ਦੀ ਦੁਬਾਰਾ ਚੋਣ ਕੀਤੀ ਗਈ ਅਤੇ ਜਿਸ ਵਿੱਚ ਸਾਰੇ ਹੀ ਦੁਕਾਨਦਾਰਾਂ ਵੱਲੋਂ ਸਰਬਸੰਮਤੀ ਨਾਲ ਪੂਰਵ ਪ੍ਰਧਾਨ ਸੁਰਿੰਦਰ ਕੁਮਾਰ ਸੇਠੀ ਨੂੰ ਮੰਡਲ ਦਾ ਪ੍ਰਧਾਨ ਅਤੇ ਪੂਰਵ ਮੀਤ ਪ੍ਰਧਾਨ ਡਾਕਟਰ ਹਰਨੇਕ ਸਿੰਘ ਭੁੱਲਰ ਨੂੰ ਮੰਡਲ ਦਾ ਮੀਤ ਪ੍ਰਧਾਨ ਚੁਣਿਆ ਗਿਆ ਅਤੇ ਬਾਕੀ ਦੇ ਅਹੁਦੇਦਾਰ ਵੀ ਉਸੇ ਤਰ੍ਹਾਂ ਹੀ ਬਣੇ ਰਹੇ। ਗੱਲਬਾਤ ਦੌਰਾਨ ਸੁਰਿੰਦਰ ਕੁਮਾਰ ਸੇਠੀ ਨੇ ਕਿਹਾ ਕਿ ਜੋ ਜ਼ਿੰਮੇਵਾਰੀ ਦੁਕਾਨਦਾਰ ਵੀਰਾਂ ਨੇ ਮੇਰੇ ਤੇ ਦਿਖਾਈ ਹੈ, ਮੈਂ ਉਸ ਨੂੰ ਬੜੀ ਬਖੂਬੀ ਨਾਲ ਨਿਭਾਵਾਂਗਾ ਅਤੇ ਸਾਰੇ ਦੁਕਾਨਦਾਰਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਦਾ ਹਮੇਸ਼ਾ ਹੱਲ ਕਰਦਾ ਰਹਾਂਗਾ। ਇਸੇ ਤਰ੍ਹਾਂ ਹੀ ਚੁਣੇ ਗਏ ਮੀਤ ਪ੍ਰਧਾਨ ਡਾਕਟਰ ਹਰਨੇਕ ਸਿੰਘ ਭੁੱਲਰ ਨੇ ਸਾਰੇ ਦੁਕਾਨਦਾਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਕਿਸੇ ਨੂੰ ਜੇ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਬੇਝਿਜਕ ਕਿਸੇ ਵੀ ਸਮੇਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਨ ਅਤੇ ਉਹ ਉਹਨਾਂ ਦੀ ਮੁਸ਼ਕਲ ਦਾ ਹੱਲ ਕਰਨਗੇ। ਇਸ ਸਮੇਂ ਸਾਦਿਕ ਅੱਡੇ ਦੇ ਸਾਰੇ ਦੁਕਾਨਦਾਰ ਵੀਰ ਮੌਜੂਦ ਰਹੇ। ਆਓ ਦੇਖਦੇ ਹਾਂ ਸਾਦਿਕ ਤੋਂ ਹੈਪੀ ਚਾਵਲਾ ਦੇ ਨਾਲ ਬਲਜਿੰਦਰ ਭੁੱਲਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਜਿਹੜੀ ਅੱਜ ਵਪਾਰ ਮੰਡਲ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧ ਦੇ ਵਿੱਚ ਕੀਤੀ ਗਈ ਸੀ?
ਇਹ ਸਾਡੇ ਵਪਾਰ ਮੰਡਲ ਨੇ ਜਦੋਂ ਪਿਛਲੇ ਸਾਲ ਅਸੀਂ ਸੇਠੀ ਸਾਹਿਬ ਨੂੰ ਦੁਬਾਰਾ ਪ੍ਰਧਾਨ ਬਣਾਇਆ ਸੀ, ਉਦੋਂ ਅਸੀਂ ਸਾਰਿਆਂ ਨੇ ਦੁਕਾਨਦਾਰਾਂ ਨੇ ਫੈਸਲਾ ਲਿਆ ਸੀ ਕਿ ਹਰ ਸਾਲ ਅਸੀਂ ਜਿਹੜੀ ਇਹਦੀ ਚੋਣ ਕਰਿਆ ਕਰਾਂਗੇ। ਅੱਗੇ ਤੋਂ 5 ਸਾਲ ਬਾਅਦ ਹੁੰਦੀ ਸੀ, ਉਸ ਅੱਜ ਕੱਲ੍ਹ ਇੱਕ ਸਾਲ ਪੂਰਾ ਹੋ ਚੁੱਕਿਆ ਸੀਗਾ। ਅੱਜ ਸਾਡੀ ਜਿਹੜੀ ਹੈ ਵਪਾਰ ਮੰਡਲ ਦੀ ਦੁਬਾਰਾ ਜਿਹੜੀ ਚੋਣ ਹੋਈ ਹੈ ਸਾਰੇ ਲੋਕਾਂ ਦੇ ਵਿੱਚ, ਚੌਂਕ ਦੇ ਵਿੱਚ।
ਇਸ ਦੇ ਵਿੱਚ ਅੱਜ ਕਿਸ ਨੂੰ ਤੁਸੀਂ ਪ੍ਰਧਾਨ ਬਣਾਇਆ ਤੇ ਕਿਸ ਨੂੰ ਮੀਤ ਪ੍ਰਧਾਨ ਬਣਾਇਆ?
ਅੱਜ ਦੀ ਇਸ ਜਿਹੜੀ ਚੋਣ ਦੇ ਵਿੱਚ ਜਿਹੜੀ ਲੋਕਾਂ ਦੀ, ਜਿਹੜੀ ਸਾਰੇ ਦੁਕਾਨਦਾਰਾਂ ਦੀ ਮੰਗ ਸੀ ਕਿ ਵਧੀਆ ਕਾਰਗੁਜ਼ਾਰੀ ਦੇਖਦਿਆਂ ਹੋਇਆਂ ਤੇ ਸਾਡੇ ਸੁਰਿੰਦਰ ਕੁਮਾਰ ਸੇਠੀ ਜੀ ਨੂੰ ਦੁਬਾਰਾ ਜਿਹੜਾ ਵਪਾਰ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਡਾਕਟਰ ਹਰਨੇਕ ਸਿੰਘ ਭੁੱਲਰ ਜੀ ਨੂੰ ਮੀਤ ਪ੍ਰਧਾਨ। ਉਸੇ ਤਰ੍ਹਾਂ ਸਾਡੀ ਟੀਮ ਹੈ ਜਿਹੜੀ ਪਿਛਲੇ ਸਾਲ ਦੀ ਤਰ੍ਹਾਂ ਰਹਿ ਗਈ ਤੇ ਇਸ ਤੋਂ ਬਾਅਦ ਅਸੀਂ ਅੱਜ ਇਹ ਜ਼ਰੂਰ ਇੱਥੇ ਇੱਕ ਫੈਸਲਾ ਲਿਆ ਕਿ ਅਸੀਂ ਇਹਦੇ ਵਿੱਚ ਹੋਰ ਮੈਂਬਰ ਜਿਹੜੇ ਸ਼ਾਮਲ ਕਰਕੇ ਵਪਾਰ ਮੰਡਲ ਦਾ ਜਿਹੜਾ ਪਰਿਵਾਰ ਉਹ ਵੱਡਾ ਕਰਾਂਗੇ।
ਸੇਠੀ ਸਾਹਿਬ, ਅੱਜ ਤੁਹਾਨੂੰ ਵਪਾਰ ਮੰਡਲ ਵੱਲੋਂ ਦੁਬਾਰਾ ਪ੍ਰਧਾਨ ਚੁਣਿਆ ਗਿਆ ਹੈ, ਤੁਸੀਂ ਇਸ ਦੇ ਸੰਬੰਧ ਵਿੱਚ ਕੀ ਕਹੋਗੇ ਤੇ ਦੁਕਾਨਦਾਰਾਂ ਨੂੰ ਕੀ ਆਸ਼ਵਾਸਨ ਦਿਵਾਉਂਦੇ ਅੱਗੇ ਤੋਂ?
ਪਹਿਲਾਂ ਤਾਂ ਮੈਂ ਸਾਰੇ ਦੁਕਾਨਦਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਪ੍ਰਧਾਨ ਬਣਾਇਆ ਔਰ ਲਗਾਤਾਰ ਇਹ ਪਰਿਵਾਰ ਇੱਕ ਬਣ ਚੁੱਕਾ ਸਾਡਾ ਦੁਕਾਨਦਾਰ। 15-16 ਸਾਲ ਤੋਂ ਲਗਾਤਾਰ ਅਸੀਂ ਪ੍ਰਧਾਨ ਬਣਦੇ ਆ ਰਹੇ ਹਾਂ, ਜਦ ਕਿ ਅਸੀਂ ਫੈਸਲਾ ਕੀਤਾ ਸੀ ਕਿ ਵੀ ਇੱਕ ਸਾਲ ਬਾਅਦ ਚੋਣ ਹੋਊਗੀ। ਹੁਣ ਜਿਹੜੀ ਸਾਡੀ ਪਹਿਲੀ ਟੀਮ ਉਸੇ ਤਰ੍ਹਾਂ ਬਰਕਰਾਰ ਰਹੂਗੀ। ਡਾਕਟਰ ਸਾਹਿਬ ਵਾਈਸ ਪ੍ਰਧਾਨ ਹੈ, ਬਾਕੀ ਅਸੀਂ ਬੈਠ ਕੇ ਪਲਾਨਿੰਗ ਕਰਾਂਗੇ ਸਾਰਾ ਪਰਿਵਾਰ ਤੇ ਮੈਂ ਦੁਕਾਨਦਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅੱਗੇ ਨਾਲੋਂ ਵੀ ਅਸੀਂ ਵਧੀਆ ਕਾਰਜਕਾਰੀ ਨਾਲ ਕੰਮ ਕਰਾਂਗੇ।
ਹਾਂਜੀ ਡਾਕਟਰ ਸਾਹਿਬ, ਅੱਜ ਤੁਹਾਨੂੰ ਵਪਾਰ ਮੰਡਲ ਵੱਲੋਂ ਤੁਹਾਨੂੰ ਉਹੀ ਸੇਵਾ ਨਿਭਾਉਣ ਦਾ ਮੌਕਾ ਦੁਬਾਰਾ ਮਿਲਿਆ, ਮੀਤ ਪ੍ਰਧਾਨ ਬਣਾਇਆ ਹੈ। ਤੁਸੀਂ ਆਮ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੁਕਾਨਦਾਰ ਵੀਰਾਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਸਾਡੀ ਪੁਰਾਣੀ ਟੀਮ ਨੂੰ ਇੰਨਾ ਹੀ ਬਲ ਬਖਸ਼ੀ ਤੇ ਥਵਾਕ ਬਖਸ਼ੀ ਕਿ ਅਸੀਂ ਸਾਰੇ ਦੁਕਾਨਦਾਰਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਹੈ, ਉਹਨਾਂ ਨੂੰ ਪੁਰਜ਼ੋਰ ਜ਼ੋਰ ਲਗਾ ਕੇ ਅਸੀਂ ਉਹਨਾਂ ਨੂੰ ਪੂਰਾ ਕਰਾਂਗੇ। ਅਸੀਂ ਵਾਅਦਾ ਕਰਦੇ ਹਾਂ ਵੀ ਜਿੰਨੇ ਵੀ ਦੁਕਾਨਦਾਰਾਂ ਦੀਆਂ ਸਮੱਸਿਆ ਹੈ, ਅਸੀਂ ਸਾਰੀ ਟੀਮ ਰਲ ਕੇ ਉਹਨਾਂ ਦਾ ਹੱਲ ਕਰਾਂਗੇ।